ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖ ਸਭ ਸਹੀ ਹੋਏਗਾ ਜੇ ਅੱਗੇ ਨਹੀਂ ਉਹਨੇ ਤੇਰਾ ਗਲਤ ਹੋਣ ਦਿੱਤਾ ਤਾਂ ਫਿਰ ਹੋਣ ਕਿਵੇਂ ਹੋਏਗਾ ਫਿਕਰ ਨਾ ਕਰਿਆ ਕਰ ਕੋਈ ਸਾਥ ਦੇਵੇ ਜਾਂ ਨਾ ਦੇਵੇ ਉਹ ਮਾਲਕ ਤਾਂ ਬੈਠਾ ਨਾ ਤੇਰੀ ਬਾਹ ਫੜ ਕੇ ਫਿਰ ਤੂੰ ਐਵੇਂ ਕਿਉਂ ਦੁਨੀਆ ਦੇ ਵੱਲ ਭਜਦਾਂਗੀ ਕੋਈ ਤੇਰੀ ਬਾਹ ਫੜ ਲੇ ਕੋਈ ਤੇਰਾ ਸਾਥ ਦੇ ਦੇ ਐ ਦੁਨੀਆ ਸਿਰਫ ਮਤਲਬੀ ਐ ਤੈਨੂੰ ਕਿਸਨੇ ਨਹੀਂ ਸਾਮਨਾ ਤੂੰ ਭਾਵੇਂ ਜਿੱਥੇ ਮਰਜ਼ੀ ਚੱਲ ਜਾ ਸਿਰਫ ਰੱਬ ਹੀ ਤੈਨੂੰ ਸੰਭਾਲ ਸਕਦਾ ਹੋਰ ਕਿਸੇ ਤੋਂ ਉਮੀਦਾਂ ਨਾ ਲਾ ਜਿੰਨੀਆਂ ਉਮੀਦਾਂ ਲਾਂਦਾ ਰਹੇਂਗਾ ਤੇਰਾ ਆਪਣਾ ਹੀ ਦਿਲ ਟੁੱਟੇਗਾ ਧੋਖੇ ਖਾਂਦਾ ਰਹੇਂਗਾ ਹਮੇਸ਼ਾ ਕੰਦੇ ਜਿਹੜੇ ਵੀ ਸਵਾਇ ਜਿਆਦਾ ਕਰਦੇ ਨਾ ਦੁਨੀਆ ਦੇ ਦੋਸਤੀਆਂ ਦੇ ਉਹਨਾਂ ਨੂੰ ਧੋਖੇ ਵੀ ਸਭ ਤੋਂ ਜਿਆਦਾ ਮਿਲਦੇ ਐ ਕਿਉਂਕਿ ਕੋਈ ਆਪਣਾ ਨਹੀਂ ਹੁੰਦਾ ਇੱਥੇ ਮਾਂ ਪਿਓ ਤੋਂ ਬਿਨਾ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਜਿਹੜੇ ਮਰਜ਼ੀ ਹਾਲ ਚ ਜਿੰਦੇ ਹੋ ਸੋ ਆਪਣੇ ਮਾਨ ਨੂੰ ਇੰਨਾ ਮਜ਼ਬੂਤ ਕਰੋ ਕਿ ਰੱਬ ਤੋਂ ਬਿਨਾ ਕਿਸੇ ਹੋਰ ਤੇ ਭਰੋਸਾ ਨਾ ਹੋਵੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਮਾਲਕ ਜਿਹੜੇ ਹਾਲ ਚ ਰੱਖੇਗਾ ਮੇਰੇ ਲਈ ਉਹ ਹੀ ਵਧੀਆ ਜੇ ਔਖਾ ਸਮਾਗਾ ਤੇ ਉਹਨੇ ਸੌਖਾ ਵੀ ਕਰ ਹੀ ਦੇਣਾ ਉਨੇ ਸਭ ਸਹੀ ਕਰ ਦੇਣਾ ਆਪਣੇ ਰੱਬ ਤੇ ਪੂਰਾ ਭਰੋਸਾ ਰੱਖੋ ਉਹਦਾ ਡੁੱਬਦੇ ਆ ਬੇੜੇ ਪਾਰ ਲਾ ਦਿੰਦਾ ਤੇ ਤੁਹਾਡੀ ਬੇੜੀ ਨੂੰ ਕਿਉਂ ਨਹੀਂ ਪਾਰ ਲਾਏਗਾ ਤੁਹਾਡੀ ਜ਼ਿੰਦਗੀ 'ਚ ਵੀ ਦੇਖਣਾ ਬੜੇ ਸੁੱਖ ਆਣੇ ਅਜੇ ਮਾਲਕ ਤੇ ਵਿਸ਼ਵਾਸ ਰੱਖੋ ਹੋਂਦਾ ਦੇਖ ਲੈ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ ਹਰ ਪਾਸੇ ਬਸ ਆਪਣਾ ਵਿਸ਼ਵਾਸ ਕਦੇ ਡਾਵਾ ਡੋਲਣਾ ਕਰੋ ਕੋਈ ਗੱਲ ਨਹੀਂ ਫੇਰ ਕੀ ਸਮਾਂ ਜਿੱਦਾਂ ਦਾ ਮਰਜ਼ੀ ਆ ਜਾਏ ਪਰ ਜਦੋਂ ਉਹ ਤੁਹਾਡੇ ਨਾਲ ਆ ਫਿਰ ਹਰ ਸਮਾਂ ਵਧੀਆ ਤੁਹਾਡੇ ਵਾਸਤੇ ਦੁੱਖ ਸੁੱਖ ਤਾਂ ਚੱਲਦੇ ਹੀ ਰਹਿਣੇ ਆ ਪਰ ਜਦੋਂ ਤੁਹਾਡਾ ਸਾਥ ਉਸ ਮਾਲਕ ਦੇ ਨਾਲ اٹੂਟ ਬਣ ਚੁੱਕਾ ਤਾਂ ਫਿਰ ਤੁਹਾਨੂੰ ਫਰਕ ਹੀ ਨਹੀਂ ਪੈਣਾ ਜਿੰਨੇ ਮਰਜ਼ੀ ਦੁੱਖ ਆਉਣ ਜ਼ਿੰਦਗੀ 'ਚ ਤੁਹਾਨੂੰ ਉਹਨੇ ਮਜ਼ਬੂਤ ਹੀ ਇੰਨਾ ਬਣਾ ਦੇਣਾ ਕਿ ਜਿਹੜੀ ਮਰਜ਼ੀ ਘੜੀ ਹੋਵੇ ਤੁਹਾਨੂੰ ਕੋਈ ਤੋੜ ਹੀ ਨਹੀਂ ਪਾਏਗਾ ਫਿਕਰ ਨਾ ਕਰਿਆ ਕਰੋ ਸਭ ਵਧੀਆ ਹੋਣਾ ਹੋਂ